ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਾਰੇ ਸੂਟ ਗਰਮ ਆਉਣਗੇ ਜੀ। ਬਹੁਤ ਹੀ ਜ਼ਿਆਦਾ ਸੋਹਣੇ ਬ੍ਰਾਂਡਡ ਸੂਟ ਹੈ ਜੀ। ਬਹੁਤ ਸੋਹਣੀ ਚੈੱਕ ਦੀ ਸ਼ਰਟ ਆਊਗੀ, ਨਾਲ ਬਹੁਤ ਸੋਹਣੀ ਪਲੇਨ ਬਾਟਮ ਆਊਗੀ ਪਸ਼ਮੀਨੇ ਦੀ। ਪਸ਼ਮੀਨੇ ਦੀ ਸ਼ਰਟ ਆਈ ਹੈ ਜੀ ਤੇ ਪਸ਼ਮੀਨੇ ਦਾ ਹੀ ਬਾਟਮ ਹੈ ਜੀ। ਬਹੁਤ ਸੋਹਣਾ ਗਰਮ ਫੈਬਰਿਕ ਹੈ। ਬੁਰ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਕੋਈ ਬੁਰ ਨਹੀਂ ਹੁੰਦਾ ਆਉਂਦਾ ਜੀ ਇਹਦੇ 'ਤੇ, ਨਾ ਇਹਦਾ ਕਲਰ ਖਰਾਬ ਹੋਵੇ, ਬਿਲਕੁਲ ਵੀ ਕੱਪੜਾ ਖਰਾਬ ਨਹੀਂ ਹੁੰਦਾ ਜੀ। ਆਪਾਂ ਹੰਡਰਡ ਪਰਸੈਂਟ ਤੁਹਾਨੂੰ ਗਾਰੰਟੀ ਦਿੰਦੇ ਹਾਂ ਜੀ। ਬਹੁਤ ਸੋਹਣੇ ਸੂਟ ਹੈ ਜੀ। ਸਾਢੇ ਸੱਤ ਸੌ ਰੁਪਏ ਪ੍ਰਾਈਜ਼ ਹੈ ਜੀ ਇਹਨਾਂ ਸੂਟਾਂ ਦਾ। ਜੇ ਵਾ ਜਿਹੜੇ ਇਹ ਵਾਲੇ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਆਉਣਗੇ ਪਸ਼ਮੀਨੇ ਦੇ ਸ਼ਾਲ ਦੇ ਨਾਲ। ਬਹੁਤ ਸੋਹਣੇ ਸੂਟ ਹੈ ਜੀ। ਨਾਲ ਇਹਨਾਂ ਦੇ ਬਾਟਮ ਆਊਗੀ ਪਲੇਨ, ਬਹੁਤ ਸੋਹਣੀ ਪ੍ਰਿੰਟਡ ਸ਼ਰਟ ਆਊਗੀ, ਨਾਲ ਪ੍ਰਿੰਟਡ ਸ਼ਾਲ ਆਊਗਾ ਜੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ। ਬਹੁਤ ਹੀ ਗਰਮ ਹੁੰਦਾ ਜੀ ਇਹ ਵਾਲਾ ਫੈਬਰਿਕ ਤੇ ਬਹੁਤ ਹੀ ਜ਼ਿਆਦਾ ਸੋਹਣੇ ਇਹ ਸੂਟ ਹੈ। ਸਾਢੇ ਅੱਠ ਸੌ ਰੁਪਏ ਪ੍ਰਾਈਜ਼ ਹੈ ਜੀ ਇਹਨਾਂ ਸੂਟਾਂ ਦਾ ਤੇ ਸ਼ਿਪਿੰਗ ਸਾਰੇ ਸੂਟਾਂ ਦੇ ਉੱਪਰ ਐਕਸਟਰਾ ਰਹੂਗੀ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਸੱਠ ਰੁਪਏ ਸ਼ਿਪਿੰਗ ਦੇ ਹੈ ਜੀ। ਤੁਸੀਂ ਪੰਜਾਬ, ਹਰਿਆਣਾ ਕਿਤੇ ਵੀ ਮੰਗਵਾ ਸਕਦੇ ਹੋ ਜੀ। ਆਲ ਇੰਡੀਆ ਆਪਣਾ ਤੁਸੀਂ ਕਿਤੇ ਵੀ ਆਰਡਰ ਕਰ ਸਕਦੇ ਹੋ। ਸੱਠ ਰੁਪਏ ਤੁਹਾਨੂੰ ਸ਼ਿਪਿੰਗ ਦੇ ਲੱਗਣਗੇ, ਬਾਕੀ ਜਿਹੜਾ ਸੂਟ ਦਾ ਪ੍ਰਾਈਜ਼ ਆ ਉਹ ਲੱਗੂਗਾ ਜੀ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਬਿਲਕੁਲ ਖਰਾਬ ਨਹੀਂ ਹੋਣ ਵਾਲਾ ਸਟੱਫ ਜੀ। ਨਾ ਇਹਦਾ ਕਲਰ ਖਰਾਬ ਹੋਵੇ, ਨਾ ਇਹਦੇ 'ਤੇ ਕੋਈ ਬੁਰ ਆਵੇ, ਨਾ ਇਹ ਕੋਈ ਛਿਜੇ ਜੀ। ਬਹੁਤ ਸੋਹਣਾ ਸਟੱਫ ਹੈ। ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ ਇਹਨਾਂ ਸੂਟਾਂ ਦੀ। ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਪਲੇਨ ਬਾਟਮ ਆਊਗੀ ਜੀ, ਨਾਲ ਸ਼ਾਲ ਆਊਗਾ, ਢਾਈ ਢਾਈ ਮੀਟਰ ਦੀ ਕੱਟ ਹੋਊਗੀ ਜੀ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਜਿਹੜਾ ਵੀ ਸੂਟ ਜਿਹੜੀ ਵੀ ਭੈਣ ਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number 'ਤੇ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਸਟੱਫ ਬਹੁਤ ਜ਼ਿਆਦਾ ਸੋਹਣਾ ਹੈ ਜੀ। ਲਾਈਟ, ਡਾਰਕ ਸਾਰੇ ਤਰ੍ਹਾਂ ਦੇ ਚਾਰਟ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ ਜੀ। ਇਹ ਰਾਜਾ ਰਾਣੀ ਵਾਲਾ ਪ੍ਰਿੰਟ ਹੈ ਜੀ। ਸੇਮ ਸਟੱਫ ਹੈ, ਰਾਜਾ ਰਾਣੀ ਵਾਲਾ ਪ੍ਰਿੰਟ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਵਾਇਰਲ ਜਿਹਾ ਇਹ ਡਿਜ਼ਾਈਨ ਹੈ। ਬਹੁਤ ਇਹ ਟਾਈਮ ਬਾਅਦ ਸਾਡੇ ਕੋਲੇ ਰਿਪੀਟ ਆਇਆ ਜੀ। ਕਾਫੀ ਲੰਬੇ ਟਾਈਮ ਤੋਂ ਬਾਅਦ ਇਹ ਰਿਪੀਟ ਆਇਆ। ਬਹੁਤ ਡਿਮਾਂਡਿੰਗ ਆਰਟੀਕਲ ਹੈ। ਜਿਹੜੀ ਵੀ ਭੈਣ ਨੇ ਲੈਣਾ, ਫਟਾਫਟ ਆਰਡਰ ਬੁੱਕ ਕਰਵਾ ਦਿਓ ਜੀ। ਇਹ ਵਾਲੇ ਸੂਟ ਆਉਣਗੇ ਜੀ ਦਾਸ ਬ੍ਰਾਂਡ ਦੇ। ਕੋਟਰਾਈ ਦੀ, ਪਿਓਰ ਕੋਟਰਾਈ ਦੀ ਸ਼ਰਟ ਆਊਗੀ, ਪਿਓਰ ਕੋਟਰਾਈ ਦੀ ਬਾਟਮ ਆਊਗੀ, ਨਾਲ ਢਾਈ ਮੀਟਰ ਦਾ ਮਸਲੀਨ ਦਾ ਦੁਪੱਟਾ ਆਊਗਾ ਜੀ। ਸ਼ਰਟ ਤੇ ਬਾਟਮ ਢਾਈ ਢਾਈ ਮੀਟਰ ਦੇ ਹੋਣਗੇ ਜੀ, ਢਾਈ ਮੀਟਰ ਦਾ ਹੀ ਦੁਪੱਟਾ ਆਊਗਾ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਨਾਲ ਸ਼ੈਡੋ ਪ੍ਰਿੰਟ ਦੀ, ਨੈਗੇਟਿਵ ਪ੍ਰਿੰਟ ਦੀ ਬਾਟਮ ਆਊਗੀ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ, ਬ੍ਰਾਂਡਡ ਸਟੱਫ ਹੈ। ਇਹ ਵਾਲੇ ਸੂਟ ਸਿਲਕ ਪਸ਼ਮੀਨੇ ਦੇ ਆਉਣਗੇ ਜੀ ਪਲੇਨ ਬਾਟਮ ਦੇ ਨਾਲ। ਸਿਲਕ ਪਸ਼ਮੀਨੇ ਦੀ ਸ਼ਰਟ ਆਊਗੀ ਜੀ ਡਿਜੀਟਲ ਪ੍ਰਿੰਟ ਦੀ, ਨਾਲ ਪਲੇਨ ਬਾਟਮ ਆਊਗੀ ਜੀ ਸਿਲਕ ਪਸ਼ਮੀਨੇ ਦੀ। ਇਹ ਬਿਲਕੁਲ ਨਵਾਂ ਸਟੱਫ ਆਇਆ ਜੀ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਆਇਆ, ਬਹੁਤ ਜ਼ਿਆਦਾ ਸੋਹਣਾ ਹੈ ਜੀ।
ਜਿਵੇਂ ਆਪਣਾ ਪਲੇਨ ਸੂਟ ਹੀ ਇਹਦਾ ਹਜ਼ਾਰ ਬਾਰਾਂ ਸੌ ਦਾ ਆਉਂਦਾ ਜੀ, ਅਤੇ ਇਹ ਵਾਲਾ ਆਪਾਂ ਨੂੰ ਵਧੀਆ ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਓਨਲੀ ਤੇਰ੍ਹਾਂ ਸੌ ਦੇ ਵਿੱਚ ਇਹ ਮਿਲ ਰਿਹਾ ਜੀ। ਬਹੁਤ ਜ਼ਿਆਦਾ ਸੋਹਣਾ ਅਤੇ ਬਹੁਤ ਹੀ ਸਰਦਾਰੀ ਜਿਹੀ ਲੁੱਕ ਦੇ ਸੂਟ ਹੈ ਜੀ ਇਹ। ਤੁਸੀਂ ਜਿਵੇਂ ਮਰਜ਼ੀ ਇਹਨਾਂ ਨੂੰ ਛੋਟੇ ਮੋਟੇ ਫੰਕਸ਼ਨ 'ਤੇ ਵੀ ਪਾ ਸਕਦੇ ਹੋ। ਜਿਵੇਂ ਆਪਣੀਆਂ ਮੰਮੀਆਂ ਨੂੰ ਨਹੀਂ ਆਪਣੇ ਪੈਂਦੇ ਜੀ ਉਹਨਾਂ ਕੋਲੋਂ ਵਰਕ ਵਗੈਰਾ ਵਾਲੇ, ਉਹਨਾਂ ਲਈ ਇਹ ਬੈਸਟ ਸੂਟ ਹੈ ਜੀ, ਬਹੁਤ ਸੋਹਣੀ ਆਪਸ਼ਨ ਹੈ। ਅਤੇ ਇਹ ਵਾਲੇ ਸੂਟ ਆਉਣਗੇ ਸਿਲਕ ਪਸ਼ਮੀਨਾ ਦੇ ਉੱਪਰ ਬਣੇ ਹੋਏ ਜੀ। ਇਹਨਾਂ ਦਾ ਪ੍ਰਾਈਸ ਵੀ ਸਾਢੇ ਤੇਰ੍ਹਾਂ ਸੌ ਹੈ। ਪੂਰਾ ਇਹਦੇ ਵਿੱਚ ਪੈਨਲ ਦਾ ਕੰਮ ਹੋਇਆ ਜੀ। ਸਾਰੇ ਸੂਟ ਦੇ ਉੱਪਰ ਤਿੱਕਰ, ਆਪਣੇ ਗਲੇ ਤਿੱਕਰ ਇਹ ਪੈਨਲ ਜਾਊਗਾ ਜੀ, ਮੋਢਿਆਂ ਤਿੱਕਰ, ਅਤੇ ਵਿੱਚ ਬੰਚ ਬਣਿਆ ਹੋਇਆ ਜੀ ਫਲਾਵਰ ਦਾ। ਕੋਈ ਲੈਂਥ ਦਾ ਇਸ਼ੂ ਨਹੀਂ, ਕੋਈ ਘੇਰੇ ਦਾ ਇਸ਼ੂ ਨਹੀਂ। ਬਹੁਤ ਸੋਹਣਾ ਸਟੱਫ ਹੈ ਅਤੇ ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ, ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਸਾਰੀ ਜਾਣਕਾਰੀ ਵੀਡੀਓ ਦੀ ਦਿੱਤੀ ਹੁੰਦੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।